ਆ ਇਹਦੇ ਚ ਹੈਗੀ।
ਕਰ ਦਿਓ ਮੈਨੂੰ ਮਾਫ ਪਿਤਾ ਜੀ, ਕਰ ਦਿਓ ਮੈਨੂੰ ਮਾਫ ਪਿਤਾ ਜੀ, ਗੱਲਾਂ ਵਿੱਚ ਆ ਗਈ ਮੈਂ, ਆ ਕੇ ਵਿੱਚ ਚੁੱਕ ਬਗਾਨੀ ਹੋ ਵੀਡੀਓ ਪਾ ਗਈ ਮੈਂ, ਆ ਕੇ ਵਿੱਚ ਚੁੱਕ ਬਗਾਨੀ ਹੋ ਵੀਡੀਓ ਪਾ ਗਈ ਮੈਂ। ਮੇਰੀ ਸੀ ਉਮਰ ਨਿਆਣੀ, ਮੇਰੀ ਸੀ ਉਮਰ ਨਿਆਣੀ, ਸਮਝੀ ਨਾ ਚਾਲਾਂ ਨੂੰ, ਕਰ ਗਏ ਉਹ ਜੂਝ ਪਿਤਾ ਜੀ ਹੋ ਤੇਰਿਆਂ ਬਾਲਾਂ ਨੂੰ, ਕਰ ਗਏ ਉਹ ਜੂਝ ਪਿਤਾ ਜੀ ਹੋ ਤੇਰਿਆਂ ਲਾਲਾਂ ਨੂੰ। ਰਹਿਨੇ ਭਾਵੇਂ ਵੱਖ ਪਿਤਾ ਜੀ, ਆਖਰ ਤਾਂ ਤੇਰੇ ਆ, ਰਹਿਨੇ ਭਾਵੇਂ ਵੱਖ ਤੇਰੇ ਤੋਂ, ਆਖਰ ਤਾਂ ਤੇਰੇ ਆ। ਮੈਂ ਹਾਂ ਤੇਰੀ ਲਾਡੋ ਰਾਣੀ, ਡੈਡੀ ਤੁਸੀਂ ਮੇਰੇ ਆ, ਮੈਂ ਹਾਂ ਤੇਰੀ ਲਾਡੋ ਰਾਣੀ, ਡੈਡੀ ਤੁਸੀਂ ਮੇਰੇ ਆ। ਭਰਤੀ ਸੀ ਫੂਕ ਵੈਰੀ ਨੇ, ਭਰਤੀ ਸੀ ਫੂਕ ਵੈਰੀ ਨੇ ਤੇਰੇ ਹਾਂ ਬਾਲਾਂ ਨੂੰ, ਕਰ ਗਏ ਉਹ ਜੂਝ ਪਿਤਾ ਜੀ ਹੋ ਤੇਰਿਆਂ ਬਾਲਾਂ ਨੂੰ, ਕਰ ਗਏ ਸੀ ਜੂਝ ਪਿਤਾ ਜੀ ਹੋ ਤੇਰਿਆਂ ਲਾਲਾਂ ਨੂੰ।
ਮੋਹਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪਿਆਰ ਪਾਓ। ਪਰੇਸ਼ਾਨੀ ਜਿਵੇਂ ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਪਿਆਰ 'ਚ ਧੋਖਾ ਹੋਇਆ ਪਿਆਰ ਵਾਪਸ ਪਾਉਣਾ, ਕਰਜ਼ਾ ਮੁਕਤੀ, ਤਲਾਕ ਕੇਸ।
ਪਹਿਲਾਂ ਮੇਰਾ ਕਿਤੇ ਵੀ ਲਵ ਮੈਰਿਜ ਨੂੰ ਲੈ ਕੇ ਕੰਮ ਨਹੀਂ ਬਣ ਰਿਹਾ ਸੀ। ਫਿਰ ਮੈਨੂੰ ਕਿਸੇ ਨੇ ਇਸ ਬਾਰੇ ਦੱਸਿਆ, ਮੈਂ ਉਹਨਾਂ ਕੋਲ ਗਈ ਤੇ ਮੇਰਾ ਕੰਮ ਵੀ ਬਣਿਆ। ਉਸ ਤੋਂ ਪਹਿਲਾਂ ਮੈਂ ਬਹੁਤ ਬਾਬਿਆਂ ਕੋਲ ਧੱਕੇ ਖਾਏ, ਬਹੁਤ ਥਾਵਾਂ ਤੇ ਗਈ, ਪਰ ਮੇਰਾ ਕਿਤੇ ਵੀ ਕੋਈ ਕੰਮ ਨਹੀਂ ਬਣਿਆ। ਤਾਂ ਜੇਕਰ ਤੁਸੀਂ ਵੀ ਆਪਣਾ ਲਵ ਮੈਰਿਜ ਦਾ ਕੋਈ ਕੰਮ ਕਰਾਉਣਾ ਹੈ ਤਾਂ ਇਹਨਾਂ ਨੂੰ ਜ਼ਰੂਰ।